ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਭੁੱਟੇ ਦੀ ਸਬਜ਼ੀ ਬਣਾਵਾਂਗੇ। ਅਸੀਂ ਤਾਂ ਇਹਨਾਂ ਨੂੰ ਮੱਕੀ ਦੀਆਂ ਛੱਲੀਆਂ ਕਹਿੰਦੇ ਹੁੰਦੇ ਆ ਤੇ ਇਹਨੂੰ ਭੁੱਟਾ ਵੀ ਬੋਲਦੇ ਆ। ਤੇ ਅੱਜ ਆਪਾਂ ਇਹਦੀ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਬਣਦੀ ਹੈ ਬਹੁਤ ਹੀ ਵਧੀਆ। ਤੇ ਇਹ ਨਾ ਆਪਣਾ ਦੇਖ ਕੇ ਲਿਓ ਵੀ ਇਸ ਤਰ੍ਹਾਂ ਨਾ ਵਿੱਚ ਐਂ ਆਪਾਂ ਜਦੋਂ ਨਹੁੰ ਗਡਾਉਣੇ ਆ ਤੇ ਵੀ ਸੌਫਟ ਹੋਵੇ, ਤੇ ਵੀ ਜਿਹੜਾ ਜ਼ਿਆਦਾ ਸਖਤ ਹੋਊਗਾ ਉਹਨੂੰ ਆਪਾਂ ਨੂੰ ਉਬਾਲਣਾ ਪਊਗਾ, ਇਹਨੂੰ ਆਪਾਂ ਨੂੰ ਉਬਾਲਣਾ ਨਹੀਂ ਪੈਂਦਾ ਗਾ, ਆਪਾਂ ਇਸ ਤਰ੍ਹਾਂ ਹੀ ਸਬਜ਼ੀ ਬਣਾ ਲਾਂਗੇ। ਜਿਹੜੇ ਸਖਤ ਹੁੰਦੇ ਨਾ ਉਹਦੇ ਵਿੱਚ ਆਪਾਂ ਨੂੰ ਇੱਕ ਨਮਕ ਅਤੇ ਚੀਨੀ ਵੀ ਪਾਉਣੀ ਪੈਂਦੀ ਹੈ, ਫਿਰ ਆਪਾਂ ਉਬਾਲਦੇ ਹਾਂ ਉਹਨੂੰ ਅਤੇ ਫਿਰ ਸੌਫਟ ਹੋ ਜਾਂਦੇ, ਸਬਜ਼ੀ ਵਧੀਆ ਬਣਦੀ ਹੈ ਉਹਨਾਂ ਦੀ ਵੀ। ਇਹਦੇ ਵਿੱਚ ਆਪਾਂ ਅਦਰਕ, ਲਸਣ, ਆਹ ਸ਼ਿਮਲਾ ਮਿਰਚ ਵੀ ਪਾਵਾਂਗੇ, ਦੋ ਟਮਾਟਰ ਅਤੇ ਪਿਆਜ਼, ਹਰੀ ਮਿਰਚ ਅਤੇ ਪਨੀਰ, ਅਤੇ ਆਪਾਂ ਇਹ ਸਾਰਾ ਸਮਾਨ ਵਿੱਚ ਪਾਵਾਂਗੇ। ਅਤੇ ਹੁਣ ਆਪਾਂ ਨਾ ਮਸਾਲੇ ਦੀ ਕਟਿੰਗ ਕਰ ਲਾਂਗੇ, ਆਪਾਂ ਚੌਪਰ 'ਚ ਪਾ ਕੇ ਚੌਪ ਕਰਾਂਗੇ ਇਹਨਾਂ ਨੂੰ। ਅਤੇ ਮੱਕੀ ਦੇ ਆਪਾਂ ਦਾਣੇ ਕੱਢ ਲੈਂਦੇ ਹਾਂ ਪਹਿਲਾਂ। ਹਾਂਜੀ, ਆਪਾਂ ਨਾ ਹੁਣ ਇਹਨੂੰ ਤੋੜ ਲਿਆ ਵਿਚਾਲਿਓਂ, ਦੋ ਪੀਸ ਬਣਾ ਲਏ ਇਹਦੇ। ਅਤੇ ਹੁਣ ਇਹਦੇ ਨਾ ਦਾਣੇ ਬੜੀ ਆਸਾਨੀ ਨਾਲ ਨਿਕਲ ਜਾਣਗੇ ਇਸ ਤਰ੍ਹਾਂ ਕਰਕੇ ਨਾ। ਆਹ ਦੇਖੋ, ਇਸ ਤਰ੍ਹਾਂ ਦਾਣੇ ਨਿਕਲ ਜਾਣਗੇ, ਆਪਾਂ ਨਾ ਐਂ ਕੱਢ ਲਾਂਗੇ ਸਾਰੇ ਦਾਣੇ। ਦਾਣੇ ਅਸੀਂ ਕੱਢ ਲਏ ਭੁੱਟੇ ਦੇ, ਦੇਖ ਲਓ। ਇਹ ਨਾ ਸਾਡੇ ਛੱਲੀ ਥੋੜ੍ਹੀ ਜਿਹੀ ਭੁੱਟੇ ਵੱਡੀ ਸੀਗੀ ਅਤੇ ਇੰਨੇ ਸਾਨੂੰ ਦਾਣੇ ਕਾਫੀ। ਸਾਨੂੰ ਸਬਜ਼ੀ ਨਾ ਅਸੀਂ ਦੋ ਤਿੰਨ ਜਾਣੇ ਹੀ ਆ, ਦੋ ਤਿੰਨ ਮੈਂਬਰਾਂ ਵਾਸਤੇ ਬਣਾਉਣੀ ਆ। ਜੇ ਆਪਾਂ ਜ਼ਿਆਦਾ ਬਣਾਉਣੀ ਹੁੰਦੀ ਤਾਂ ਫਿਰ ਆਪਾਂ ਸਾਰੀ ਦੇ ਦਾਣੇ ਕੱਢ ਲੈਂਦੇ। ਹੁਣ ਆਪਾਂ ਅੱਧੀ ਦੇ ਦਾਣੇ ਕੱਢੇ ਆ ਅਤੇ ਆਹ ਬਹੁਤ ਹੀ ਸੌਫਟ ਦਾਣੇ ਆ ਅਤੇ ਬਹੁਤ ਹੀ ਮਿੱਠੇ ਆ, ਇਹ ਦੁੱਧ ਵਾਲੇ ਆ। ਅਤੇ ਹੁਣ ਜੀ ਆਪਾਂ ਸ਼ੁਰੂ ਕਰਦੇ ਹਾਂ ਦੂਸਰਾ ਸਮਾਨ, ਆਪਾਂ ਨਾ ਮਸਾਲਾ ਕੱਟ ਲੈਂਦੇ ਹਾਂ। ਹਾਂਜੀ, ਮਸਾਲੇ ਆਪਾਂ ਚੌਪਰ 'ਚ ਪਾ ਕੇ ਨਾ ਚੌਪ ਕਰ ਲਏ ਅਤੇ ਹਰੀ ਮਿਰਚ ਕੱਟ ਲਈ ਹੈ ਅਤੇ ਟਮਾਟਰ ਵੀ ਆਪਾਂ ਚੌਪਰ 'ਚ ਪਾ ਕੇ ਚੌਪ ਕਰ ਲਏ। ਅਤੇ ਹੁਣ ਆਪਾਂ ਨਾ ਇੱਧਰ ਕੜਾਹੀ ਰੱਖੀ ਹੈ ਆਪਣੀ, ਅਤੇ ਇਹਦੇ ਵਿੱਚ ਨਾ ਇੱਕ ਵੱਡਾ ਚਮਚਾ ਆਪਾਂ ਪਾਇਆ, ਜਿਵੇਂ ਕਰ ਮਤਲਬ ਕੜਛੀ ਸਰ੍ਹੋਂ ਦੇ ਤੇਲ ਦੀ ਪਾਈ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਿੰਗ, ਨਾਲੇ ਪਾ ਦਿਆਂਗੇ ਆਪਾਂ ਜੀਰਾ। ਹੁਣ ਜਦੋਂ ਥੋੜ੍ਹਾ ਜਿਹਾ ਤੜਕ ਗਿਆ ਨਾ, ਫਿਰ ਆਪਾਂ ਵਿੱਚ ਇਹਦੇ ਲਸਣ ਅਦਰਕ ਦਾ ਪੇਸਟ ਅਤੇ ਪਿਆਜ਼ ਪਾਵਾਂਗੇ। ਜੀਰਾ ਆਪਣਾ ਭੁੱਜ ਗਿਆ ਅਤੇ ਹੁਣ ਆਪਾਂ ਨਾ ਵਿੱਚ ਪਿਆਜ਼ ਅਤੇ ਹਰੀ ਮਿਰਚ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਦਿਆਂਗੇ। ਹੁਣ ਆਪਾਂ ਥੋੜ੍ਹਾ ਜਿਹਾ ਨਾ ਤੇਜ਼ ਗੈਸ 'ਤੇ ਪਕਾਵਾਂਗੇ ਇਹਨਾਂ ਨੂੰ, ਨਾਲੇ ਤਾਂ ਲਸਣ ਦਾ ਕੱਚਾਪਨ ਨਿਕਲ ਜੂਗਾ, ਨਾਲੇ ਆਪਣਾ ਪਿਆਜ਼ ਬਰਾਊਨ ਹੋ ਜੂਗਾ। ਥੋੜ੍ਹਾ ਤੇਜ਼ ਕਰ ਲਾਂਗੇ ਗੈਸ ਨੂੰ। ਲਓ ਜੀ, ਆਪਣੇ ਪਿਆਜ਼ ਹੋ ਗਏ ਬਰਾਊਨ, ਮਸਾਲਾ ਪੱਕ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਟਮਾਟਰ।
ਹੁਣ ਆਪਾਂ ਇਹਦੇ ਵਿੱਚ ਮਸਾਲੇ ਵੀ ਐਡ ਕਰ ਦਿਆਂਗੇ। ਆਪਾਂ ਨਮਕ ਲਿਆ, ਕਸ਼ਮੀਰੀ ਮਿਰਚ ਲਈ ਹੈ, ਆਪਾਂ ਹਰੀਆਂ ਮਿਰਚਾਂ ਪਾਈਆਂ ਤਾਂ ਕਰਕੇ ਆਪਾਂ ਕਸ਼ਮੀਰੀ ਮਿਰਚ ਲਈ ਹੈ। ਇੱਧਰ ਹਲਦੀ ਆ, ਗਰਮ ਮਸਾਲਾ ਆ, ਕਸੂਰੀ ਮੇਥੀ ਹੈ। ਇਹ ਆਪਾਂ ਹੁਣ ਸਾਰਾ ਵਿੱਚ ਪਾ ਦਿਆਂਗੇ ਮਸਾਲੇ। ਇਹ ਸਾਰੇ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਲਏ ਆ ਮਸਾਲੇ। ਤੇ ਹੁਣ ਆਪਾਂ ਇਹਨਾਂ ਨੂੰ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਜਾਂਦਾ। ਆਪਣਾ ਮਸਾਲਾ ਜੀ ਤਿਆਰ ਹੋ ਗਿਆ ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਪਾਣੀ। ਪਾਣੀ ਪਾਵਾਂਗੇ ਆਪਾਂ ਗਰਮ, ਠੰਡਾ ਨਾ ਪਾਇਓ, ਟੇਸਟ ਬਦਲ ਜੂਗਾ ਸਬਜ਼ੀ ਦਾ, ਠੰਡ ਵੀ ਬਹੁਤ ਹੈ। ਹੁਣ ਆਪਾਂ ਜਿੰਨੀ ਗਰੇਵੀ ਬਣਾਉਣੀ ਨਾ, ਆਪਾਂ ਓਨਾ ਪਾਣੀ ਪਾਵਾਂਗੇ। ਆਪਾਂ ਕੇਰਾਂ ਆਪਾਂ ਹਿਸਾਬ ਨਾਲ ਹੀ ਪਾਵਾਂਗੇ, ਆਪਾਂ ਬਾਅਦ 'ਚ ਵੀ ਪਾਣੀ ਪਾ ਸਕਦੇ ਹਾਂ, ਇੰਨਾ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ। ਆਪਣੀ ਗਰੇਵੀ ਨੂੰ ਉਬਾਲਾ ਆ ਗਿਆ, ਬਹੁਤ ਵਧੀਆ ਬਣ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸ਼ਿਮਲਾ ਮਿਰਚ, ਨਾਲੇ ਆਪਾਂ ਕੋਨ ਪਾ ਦਿਆਂਗੇ ਇਹਦੇ ਵਿੱਚ। ਹੁਣ ਹੁਣ ਆਪਾਂ ਇਹਦੇ ਵਿੱਚ ਪਨੀਰ ਵੀ ਪਾ ਦਿਆਂਗੇ। ਹੁਣ ਆਪਾਂ ਨਾ ਢੱਕ ਕੇ ਤੇ ਪੰਜ ਸੱਤ ਮਿੰਟ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਆਪਾਂ ਨਾ ਪੰਜ ਤੋਂ ਸੱਤ ਮਿੰਟ ਲੱਗ ਗਏ। ਆਪਾਂ ਸਲੋ ਤੋਂ ਮੀਡੀਅਮ ਸੀ ਆਪਣਾ ਗੈਸ, ਤੇ ਬਾਹਲਾ ਤੇਜ਼ ਨਾ ਕਰਿਓ, ਕਿਉਂਕਿ ਭੁੱਟੇ ਵੀ ਆਪਣੇ ਮੱਕੀ ਦੇ ਦਾਣੇ ਜਿਹੜੇ ਕੱਚੇ ਆ ਤੇ ਆਪਣਾ ਪਨੀਰ ਵੀ ਬਣਿਆ ਹੀ ਆ ਤੇ ਸ਼ਿਮਲਾ ਮਿਰਚ ਵੀ ਵਿੱਚ ਸੌਫਟ ਹੋ ਗਈ ਆ ਆਪਣੀ। ਤੇ ਹੁਣ ਆਪਾਂ ਨਾ ਗੈਸ ਆਫ ਕਰ ਦਿਆਂਗੇ, ਉੱਤੇ ਪਾਵਾਂਗੇ ਆਪਾਂ ਹਰਾ ਧਨੀਆ। ਤੇ ਹੁਣ ਤੁਹਾਨੂੰ ਵਿਖਾਉਣੇ ਆ ਸਰਵ ਕਰਕੇ। ਹਾਂਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਭੁੱਟੇ ਦੀ, ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਬਣੀ ਹੈ। ਤੇ ਤੁਸੀਂ ਵੀ ਟਰਾਈ ਕਰਿਓ। ਤੇ ਭੁੱਟੇ ਵਾਧੂ ਆਏ ਪਏ ਬਾਜ਼ਾਰ ਦੇ ਵਿੱਚ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।